ਟੋਇਟਾ ਵਾਲਿਆਂ ਦੇ ਬਾਈ 0087 ਨੰਬਰ ਹੈ ਗੱਡੀ ਜਿਹੜੀ ਪਾਸੇ ਕਰਦੇ, 0087 ਗੱਡੀ ਨੰਬਰ ਹੈ। ਇੱਕ ਮਗਰ ਸਵਿਫਟ ਗੱਡੀ ਖੜੀ ਹੈ 25 ਤੇ 36, ਸਵਿਫਟ ਗੱਡੀਆਂ ਟੌਪ ਮਾਡਲ ਵੀ ਥੋੜੀ ਪਾਸੇ ਕਰਦੇ, ਗੱਡੀਆਂ ਗੱਡੀਆਂ ਨੇ, ਵੀਰਾਂ ਨੂੰ ਬੇਨਤੀ ਹੈ ਪਾਸੇ ਕਰ ਲੈਣ।
ਉਧਰ ਮਾਸਟਰ ਕੇਵਲ ਸਿੰਘ ਜੀ ਜਰਗ ਤੇ ਨਾਲ ਨਿਰਮਲ ਕੌਰ ਜੀ ਸਰਪੰਚ ਕਲਾਹੀ, ਦਿਲਬਰ ਸਿੰਘ ਜੀ ਪੰਚ।
ਕਿਆ ਬਾਤ ਹੈ! ਅੱਜ ਦੇ ਖੇਡ ਮੇਲੇ ਤੇ ਧਰਮਾ ਮਾਣਕੀ ਵਾਲਾ ਵੀਰ ਸਾਡਾ ਪਰਮਿੰਦਰ ਮਸਾਣੀਆ, ਇੰਟਰਨੈਸ਼ਨਲ ਵੇਟ ਲਿਫਟਰ, ਨਾਲ ਸੁੱਖ ਰਾਏ ਵੀਰਾ ਵੱਡਾ ਮਾਡਲਿੰਗ ਹੈ, ਨਾਲ ਰੂਪ ਰਾਏ ਸਾਡੇ ਇਸ ਖੇਡ ਮੇਲੇ ਤੇ ਵੱਡੇ ਜਾ ਰਿਹਾ ਪੂਰੀ ਫਿਟਨੈਸ ਵਾਲਿਆਂ ਦਾ ਬਹੁਤ ਵੱਡਾ ਨਾਮ ਹੈ। ਔਰ ਭਰਾ ਦਾ ਸਨਮਾਨ ਵੱਡੇ ਪੱਧਰ ਤੇ ਕੀਤਾ ਜਾਣਾ ਵੇਟ ਲਿਫਟਰ ਤੇ, ਜ਼ੋਰਦਾਰ ਤਾੜੀ ਮਾਰ ਦਿਓ। ਵੀਰ ਸਾਡਾ ਸੁਖਵਿੰਦਰ ਸਿੰਘ ਜੀ ਬੀਜਾ ਬਹੁਤ ਵੱਡਾ ਸਹਿਯੋਗ ਹੈ ਪਰਮਿੰਦਰ ਮਸਾਣੀ ਇੰਟਰਨੈਸ਼ਨਲ ਲੈਵਲ ਤੇ। ਸੁੱਖ ਵੀਰ ਭਰਾ ਹੈ ਸਾਡਾ ਰੂਪ ਰਾਏ ਔਰ ਮਾਡਲਿੰਗ ਦੇ ਖੇਤਰ ਵਿੱਚ ਭਰਾਵਾਂ ਦਾ ਕਿ ਬਹੁਤ ਵੱਡਾ ਜਿਹੜਾ ਨਾਮ ਹੈ, ਉਹ ਵੀਰ ਵੀ ਜਿਹੜੇ ਪੁੱਜਣੇ ਜਾ ਰਹੇ ਹੈ। ਹੁਣ ਭਰਾਵਾਂ ਦਾ ਕਿ ਧੰਨਵਾਦ ਹੈ ਦਰਸ਼ਕ ਵੀਰੋ। ਹਾਂਜੀ ਮਿੰਟੂ ਜੀ, ਆਏ ਹੋਏ ਨੇ ਭਰਾ ਸਾਡੇ, ਚੱਕ ਦਾ ਬੈਕ ਤੇ ਕਰਦੇ ਗੱਲ।
ਲਓ ਸਾਰੀ ਭਰਾ।